ਵਧੀਆ ਲੱਗਦਾ ਜੀ ਮੈਨੂੰ ਅੰਮ੍ਰਿਤਸਰ ਆ ਕੇ। ਮੈਂ ਜਦੋਂ ਵੀ ਇੰਡੀਆ ਆਉਣਾ ਤੇ ਸਿੱਧੇ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ। ਸੋ ਮੱਥਾ ਟੇਕ ਕੇ ਮੈਂ ਇੱਥੇ ਸਰਦਾਰ ਐਕਸਕਲੂਸਿਵ ਪਗੜੀ ਇੱਥੋਂ ਕਹਿੰਦੇ ਨੇ ਵੀ ਲੈਣ ਆਏ ਅਸੀਂ ਸਾਰੇ ਜਾਣੇ ਇਕੱਠੇ ਹੋ ਕੇ। ਔਰ ਐਕਸਕਲੂਸਿਵ ਇਸ ਕਰਕੇ ਆ ਕਿ ਨਾਲ ਕੱਲੀਆਂ ਪੱਗਾਂ ਹੀ ਨਹੀਂ, ਉਹ ਨਾਲ ਕੁੜਤੇ ਪਜਾਮੇ ਵੀ ਕਰਦੇ ਨੇ, ਨਾਲ ਹੋਰ ਚੀਜ਼ਾਂ ਵੀ ਕਰਦੇ ਨੇ। ਸੋ ਬਹੁਤ ਵਧੀਆ ਤੁਹਾਡਾ ਕੰਮਕਾਰ ਜੀ, ਬਹੁਤ ਵਧੀਆ।
ਨਹੀਂ ਨਹੀਂ, ਤੁਹਾਡਾ ਪਿਆਰ ਹੈ ਜੀ, ਤੁਹਾਡਾ ਪਿਆਰ ਹੈ।
ਅਸੀਂ ਕੋਸ਼ਿਸ਼ ਕੀਤੀ ਆ ਕਿ ਜਿਹੜੀ ਪਗੜੀ ਆ ਉਹ ਸਾਰੀ ਦੁਨੀਆ ਦੇ ਵਿੱਚ, ਮੈਂ ਇਸੇ ਤਰ੍ਹਾਂ ਹੀ ਕਹਿੰਦੇ ਨੇ ਵੀ ਪੱਗ ਬੰਨ੍ਹ ਕੇ ਗਾਇਆ। ਬਹੁਤ ਸਾਰੇ ਸਿੰਗਰਾਂ ਨੇ ਜਿਹੜੇ ਨਵੇਂ ਆਏ, ਉਹਨਾਂ ਨੇ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ। ਬੱਚਿਆਂ ਨੇ ਜਿਹੜੀ ਫੋਰਨ ਦੇ ਆ, ਉਹਨਾਂ ਨੇ ਸਾਡੇ ਵੱਲ ਦੇਖ ਕੇ ਪੱਗਾਂ ਬੰਨ੍ਹਣੀਆਂ ਸ਼ੁਰੂ ਕੀਤੀਆਂ। ਔਰ ਆਪਣੇ ਨਾਂ ਨਾਲੋਂ ਸਿੰਘ ਨਹੀਂ ਘਟਾਇਆ, ਮਲਕੀਤ ਸਿੰਘ ਇੱਕੋ ਹੀ ਹੋਊਗਾ ਤੁਹਾਨੂੰ, ਕੋਈ ਗੋਤ ਨਹੀਂ ਯੂਜ਼ ਕੀਤਾ, ਕੋਈ ਹੋਰ ਨਹੀਂ ਕੀਤਾ। ਸੋ ਪਗੜੀ ਨੂੰ ਬਹੁਤ ਵੱਡੀ ਮਹਾਨਤਾ ਦਿੱਤੀ ਆ। ਔਰ ਪਗੜੀ ਦੇ ਉੱਤੇ ਮੈਂ ਫਿਰ ਉਹਦੀ ਸ਼ਾਨ ਦੇ ਲਈ ਉੱਤੇ ਸਿਤਾਰੇ ਵੀ ਲਾਏ, ਹਨਾ। ਸੋ ਉਹ ਵੀ ਇੱਕ ਫੈਸ਼ਨ ਬਣਿਆ। ਸੋ ਮੈਂ ਤੁਹਾਨੂੰ ਸਰਦਾਰ ਜੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਜੀ।
Thank you, thank you ਜੀ, thank you, thank you ਜੀ।
ਅੱਜ ਕਿਹੜੇ ਕਿਹੜੇ ਰੰਗ ਫਿਰ ਤੁਹਾਡੇ ਵੱਲੋਂ ਪਸੰਦ ਕੀਤੇ ਜਾਂਦੇ?
ਦੇਖੋ ਜੀ, ਮੈਨੂੰ ਲੱਗਦਾ ਮੈਨੂੰ ਤਾਂ ਲੱਗਦਾ ਪੂਰੀ ਕਹਿੰਦਾ ਨਹੀਂ ਤੇਰੇ ਮੂਹਰੇ ਦਾਨ ਸੁੱਟਿਆ, ਕਹਿੰਦਾ ਭਾਵੇਂ ਮੈਨੂੰ ਤਾਂ ਲੱਗਦਾ ਅੱਜ ਸਾਰੀ ਦੁਕਾਨ ਹੀ ਲੈ ਜਾ, ਮੈਂ ਇਦਾਂ ਦੇ ਕਲਰ ਵੇਖੇ ਨਹੀਂ ਕਦੇ।
ਡਿਫਰੈਂਟ ਕਲਰ ਜਿਹੜੇ ਕਿਸੇ ਨੇ ਨਹੀਂ ਪਾਏ।
ਸੋ ਬਹੁਤ ਐਕਸਕਲੂਸਿਵ ਕਲਰ ਨੇ ਔਰ ਬਹੁਤ ਭਾਜੀ ਤੁਸੀਂ ਵਧਾਈ ਦੇ ਹੱਕਦਾਰ ਹੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ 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 ਨਹੀਂ, ਬਹੁਤ ਤੁਹਾਡਾ ਪਿਆਰ ਹੈ।
ਮੈਨੂੰ ਲੱਗਦਾ ਤੁਸੀਂ ਆਪ ਰੀਝ ਨਾਲ ਬਣਾਉਂਦੇ ਆ, ਹਨਾ ਜੀ, ਕਲਰ ਲੈ ਕੇ ਆਉਂਦੇ ਆ।
ਜੀ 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 ਜੀ
ਸੋ ਜਿਹੜੇ ਮੈਂ ਕਿਤੇ ਕਲਰ ਨਹੀਂ ਦੇਖੇ, ਮੈਨੂੰ ਲੱਗਦਾ ਇੱਥੇ ਹੀ ਕਲਰ ਜਾਣੇ ਸਭ ਤੋਂ ਜ਼ਿਆਦਾ।
ਦੇਖਿਆ ਗਿਆ ਕਿ ਕੁੜਤੇ ਪਜਾਮੇ ਕਾਫੀ ਅੱਜ ਕੱਲ੍ਹ ਦੇ ਨੌਜਵਾਨ ਪਸੰਦ ਕਰਦੇ ਨੇ, ਔਰ ਜੇ ਨੇਤਾ ਲੋਕ ਗੱਲ ਕਰੀਏ ਤਾਂ ਉਹ ਵੀ ਕੁੜਤਾ ਪਜਾਮਾ ਪਸੰਦ ਕਰਦੇ ਨੇ। ਜਿੱਥੇ ਕਿ ਪਹਿਲਾਂ ਮੁਕਤਸਰੀ ਕੁੜਤਾ ਪਜਾਮਾ ਜਾਂ ਹੋਰ ਸ਼ਹਿਰਾਂ ਦੇ ਨਾਮ ਤੇ ਬਣੇ, ਹੁਣ ਅੰਮ੍ਰਿਤਸਰੀ ਕੁੜਤਾ ਪਜਾਮਾ ਇਹਨਾਂ ਵੱਲੋਂ ਸ਼ੁਰੂ ਕੀਤਾ ਗਿਆ, ਕਿਵੇਂ ਵੇਖਦੇ ਹੋ?
ਜੀ।
ਦੇਖੋ ਜੀ, ਅੰਮ੍ਰਿਤਸਰੀ ਹੈ ਤਾਂ ਫਿਰ ਤੁਹਾਨੂੰ ਪਤਾ ਹਰ ਚੀਜ਼ ਹੀ, ਖਾਣਾ ਗਾਣਾ, ਕੱਪੜਾ ਪਹਿਨਣਾ ਸਾਰਾ ਹੀ ਬਹੁਤ ਮਸ਼ਹੂਰ ਆ। ਪਰ ਸਰਦਾਰ ਦੇ ਤਾਂ ਫਿਰ ਸਰਦਾਰ ਜੀ ਤੁਹਾਡਾ ਤਾਂ ਮੈਂ ਆਹ ਦੇਖਿਆ ਕੁੜਤਾ ਪਜਾਮਾ, ਕਿਆ ਫਿਟਿੰਗ ਆਉਂਦੀ ਆ ਤੇ ਕਿਆ ਕੱਪੜਾ ਯਾਰ, ਸਵਾਦ ਆ ਗਿਆ, ਬਹੁਤ ਵਧੀਆ ਲੱਗਦਾ।
ਸੋ ਨੌਜਵਾਨਾਂ ਨੂੰ ਕੀ ਸੁਨੇਹਾ ਦਸਤਾਰ ਨੂੰ?
ਦਸਤਾਰ ਨੂੰ ਸਾਂਭ ਕੇ ਰੱਖੋ ਜੀ, ਦਸਤਾਰ ਸਾਡੀ ਪਹਿਚਾਣ ਹੈ। ਸਰਦਾਰ ਸਾਹਿਬ ਜਿਹੜੀ ਕਹਿੰਦੇ ਨੇ ਵੀ ਦਸਤਾਰ ਸਾਨੂੰ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਬਹੁਤ ਵੱਡੀ। ਐਂਡ ਮੈਂ ਤਾਂ ਹਮੇਸ਼ਾ ਗੱਲ ਕਰਦਾ ਕਿ ਸੋਹਣਾ ਤੇ ਸੁਨੱਖਾ ਸਾਰੇ ਜੱਗ ਤੋਂ ਅਵੱਲਾ ਸਿੰਘ, ਲੱਖਾਂ 'ਚ ਖੜੋਤਾ ਹੋਇਆ ਦਿਸ ਜਾਂਦਾ ਕੱਲਾ ਸਿੰਘ। ਉਹ ਪਦਵੀ ਵੀ ਜਿਹਨੇ ਸਰਦਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ।
ਹਾਂ ਹਾਂ, ਬਹੁਤ ਵਧੀਆ, ਬਹੁਤ ਵਧੀਆ।
ਇੰਨੀ ਸਾਡੀ ਮਤਲਬ ਜਿਹੜੀ ਪਗੜੀ ਦੀ ਆ ਇੰਪੋਰਟੈਂਸ ਕਿ 1699 ਵਿਸਾਖੀ ਦਾ ਇਕੱਠ ਸੀ, ਨੰਗੀ ਤਲਵਾਰ ਮੇਰੇ ਗੁਰੂ ਜੀ ਦੇ ਹੱਥ ਸੀ। ਉਹ ਪੰਜ ਸਿਰ ਲੈ ਨਹੀਂ ਆਧਾਰ ਦਿੱਤੀ ਖਾਲਸੇ ਨੂੰ, ਕੈਸੀ ਬਾਜਾਂ ਵਾਲੇ ਨੇ, ਕੈਸੀ ਬਾਜਾਂ ਵਾਲੇ ਦਸਤਾਰ ਦਿੱਤੀ ਖਾਲਸੇ ਨੂੰ।
ਆਖਰੀ ਸਵਾਲ, ਮਲਕੀਤ ਸਿੰਘ ਜੀ ਨੇ ਗੋਰੇ ਵੀ ਦਸਤਾਰ ਬੰਨਣ ਲਾਤੇ।
ਵਾਹ ਵਾਹ।
ਹਾਂਜੀ ਹਾਂਜੀ, ਬਿਲਕੁਲ ਜੀ। ਜਿਹੜੀ ਚੀਜ਼ ਤੁਸੀਂ ਕਰਦੇ ਆ, ਜਿਹੜੀ ਚੀਜ਼ ਤੁਸੀਂ ਬੰਨ੍ਹਦੇ ਆ, ਉਹਨਾਂ ਤੁਹਾਨੂੰ ਦੱਸਿਆ ਵੀ ਜਿਵੇਂ ਉੱਥੋਂ ਦੇ ਯੰਗਸਟਰ, ਨਵੀਂ ਪਨੀਰੀ, ਨਵੇਂ ਜਿਹੜੇ ਬੱਚੇ ਨੇ, ਉਹ ਦੇਖ ਕੇ ਤੁਹਾਨੂੰ ਮਤਲਬ ਤੁਹਾਡੇ ਨਾਲ ਪੱਗਾਂ ਬੰਨ੍ਹਦੇ ਆ। ਐਂਡ ਗੋਰੇ ਵੀ ਬਿਲਕੁਲ, ਉਹਨਾਂ ਨੂੰ ਵੀ ਲੱਗਦਾ ਵੀ ਸਾਡੇ ਵੀ ਪੱਗਾਂ ਬੰਨ੍ਹੋ। ਸੋ
ਜਾਂਦੇ ਜਾਂਦੇ ਟੁਕ ਟੁਕ ਤੂਤੀਆਂ ਵੀ ਲਾ ਦਿਓ।
ਹਾਂ, ਉਹ ਹੈ ਜਮਾਲੋ।
ਪੁਰਾਣੀ ਪਹਿਚਾਨ, ਪੁਰਾਣੀ ਪਹਿਚਾਨ।
ਆਹ ਦੇਖੋ ਜੀ, ਚਲੋ ਤੁਸੀਂ ਦੇਖੋ, ਹੁਣ ਸਰਦਾਰ ਜੀ ਨੇ ਕਿਹਾ ਤਾਂ ਮੁੜਿਆ ਨਹੀਂ ਜਾ ਸਕਦਾ।
ਨਹੀਂ ਨਹੀਂ, ਬਹੁਤ thank you, thank
ਹੈ ਵੈਸੇ ਜਦੋਂ ਤਾਂ ਇੱਥੇ ਕਹਿੰਦੇ ਨਹੀਂ ਵੀ ਅੰਮ੍ਰਿਤਸਰ ਆਉਂਦੇ, ਧਾਰਮਿਕ ਜਿਹੀ ਫੀਲਿੰਗ ਆ ਜਾਂਦੀ ਹੈ, ਪਰ ਨਾਲ ਹੀ ਤੁਸੀਂ ਜਿਹੜਾ ਕਲਚਰ ਵੀ ਬੜਾ ਜੋੜ ਕੇ ਰੱਖਿਆ, ਜਿਵੇਂ ਕਲਚਰ ਵਾਲੀਆਂ ਜਿਹੜੀਆਂ ਚੀਜ਼ਾਂ ਤੁਸੀਂ ਕੜੇ ਵੀ ਤੇ ਉਹ ਜਿਹੜੀਆਂ ਜੈਕਟਾਂ ਨੇ, ਸੋ ਉਹਦੇ ਕਰਕੇ ਇਹ ਵੀ ਬੜਾ ਜ਼ਿਆਦਾ ਕਲਚਰ ਵੀ ਹੋਣਾ ਬੜਾ ਜ਼ਰੂਰੀ ਹੈ।
ਜੀ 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 ਜੀ।
ਤੇ ਕਲਚਰ ਵਾਲੇ ਗੀਤ ਨੇ ਜੀ ਫਿਰ ਤੂਤਕ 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 ਤੂਤੀਆਂ, ਹਈ ਜਮਾਲੋ ਨੀ ਆ ਜਾ ਤੂਤਾਂ ਵਾਲੇ ਖੂਹ ਤੇ, ਹਈ ਜਮਾਲੋ ਤੂਤਕ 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 ਤੂਤੀਆਂ।
ਤੇ ਜਮਾਲੋ। ਆਹਾ, thank you ਜੀ, thank you, thank you.
Thank you ਜੀ, ਬਹੁਤ ਮਿਹਰਬਾਨੀ। ਔਰ ਇਹ ਜਿਹੜੇ ਪ੍ਰੈਸ ਵਾਲੇ ਮੇਰੇ ਮੁੰਡੇ ਭਰਾ ਸਾਰੇ ਨੇ, ਇਹ ਵੀ ਮੇਰੇ ਭਰਾ ਨੇ, so thank you very much. ਜਦੋਂ ਅੰਮ੍ਰਿਤਸਰ ਆਉਂਦੇ ਤੁਸੀਂ ਬਹੁਤ ਰਿਸਪੈਕਟ ਦਿੰਦੇ ਸਾਰੇ ਜਾਣੇ, ਜਿਉਂਦੇ ਵਸਦੇ।
ਵੈਸੇ ਕਹਿੰਦੇ ਨੇ ਕਿ ਜਿਵੇਂ ਕਿਸੇ ਰਾਜੇ ਦੀ ਤਾਜਪੋਸ਼ੀ ਉਹਦੇ ਜੀਵਨ ਵਿੱਚ ਇੱਕ ਵਾਰੀ ਹੁੰਦੀ ਹੈ, ਪਰ ਇੱਕ ਸਿੰਘ ਦੀ ਤਾਜਪੋਸ਼ੀ ਰੋਜ਼ ਗੁਰੂ ਮਹਾਰਾਜ ਆਪ ਆ ਕੇ ਕਰਾਉਂਦੇ ਨੇ, ਕਿਉਂਕਿ ਇਹ ਗੁਰੂ ਮਹਾਰਾਜ ਦਾ ਬਖਸ਼ਿਆ ਹੋਇਆ ਤਾਜ ਹੈ। ਤੋ ਉਹ ਪਗੜੀ ਦੀ ਜਿਹੜੀ ਸ਼ਾਨ ਵਧਾਉਣ ਵਾਲੇ ਔਰ ਵਰਲਡ ਰਿਨਾਊਂਡ ਸਿੰਗਰ ਸਰਦਾਰ ਮਲਕੀਤ ਸਿੰਘ ਜੀ ਅੱਜ ਸਾਡੇ ਕੋਲ ਨੇ, ਤੇ ਬਹੁਤ ਇਹਨਾਂ ਦਾ ਧੰਨਵਾਦ, ਇਹਨਾਂ ਨੇ ਸਾਡਾ ਬੜਾ ਮਾਣ ਵਧਾਇਆ ਤੇ ਔਰ ਇਹਨਾਂ ਦਾ ਬਹੁਤ ਪਿਆਰ ਹੈ। ਔਰ ਅਸੀਂ ਛੋਟੇ ਹੁੰਦਿਆਂ ਤੋਂ ਲੈ ਕੇ ਅੱਜ ਦਿਨ ਤੱਕ, ਔਰ ਵੀਰ ਜੀ ਹੀ ਸਟਿਲ ਯੰਗ, ਠੀਕ ਹੈ, ਤੇ ਅਸੀਂ ਅੱਜ ਦੇਖੋ, ਤੇ ਬਾਕੀ ਅਸੀਂ ਛੋਟੇ ਹੁੰਦਿਆਂ ਤੋਂ ਲੈ ਕੇ ਅੱਜ ਦਿਨ ਤੱਕ ਇਹਨਾਂ ਦੇ ਗਾਣੇ ਸੁਣਦੇ ਆਏ ਹਾਂ। ਬਹੁਤ ਮਹਾਰਾਜ ਦੀ ਇਹਨਾਂ ਦੇ ਬਖਸ਼ਿਸ਼ ਹੈ ਤੇ ਮਹਾਰਾਜ ਹਮੇਸ਼ਾ ਇਹਨਾਂ ਨੂੰ ਖੁਸ਼ ਰੱਖਣ।